ਜੰਡਿਆਲਾ ਚੋਰਾਂ ਵੱਲੋਂ ਇੱਕ ਸਕੂਲ ਵਿੱਚੋਂ 2 ਐਲਈਡੀ ਅਤੇ 1.5 ਲੱਖ ਰੁਪਏ ਦੀ ਨਕਦੀ ਚੋਰੀ। ਦਿਨੋ ਦਿਨ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੁੰਦੇ ਜਾ ਰਹੇ ਹਨ ਕਿ ਨਾ ਤੇ ਉਹ ਗੁਰੂ ਘਰਾਂ ਨੂੰ ਬਖਸ਼ ਰਹੇ, ਨਾ ਹੀ ਵਿਦਿਆ ਦੇ ਮੰਦਿਰ ਸਕੂਲ ਨੂੰ ਬਖਸ਼ ਰਹੇ ਹਨ। ਇਸੇ ਤਰ੍ਹਾਂ ਹੀ ਬੀਤੀ ਰਾਤ ਜੰਡਿਆਲਾ ਗੁਰੂ ਨੇੜੇ ਤਰਨਾ ਦਲ ਦੀ ਰਹਿਨੁਮਾਈ ਹੇਠ ਚੱਲ ਰਹੀ ਸੰਸਥਾ ਸ਼੍ਰੀ ਹਰਗੋਬਿੰਦ ਪਬਲਿਕ ਸਕੂਲ ਮੱਲਿਆਂ ਦੇ ਪ੍ਰਿੰਸੀਪਲ ਡਾਕਟਰ ਪੀਪੀ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੀ ਰਾਤ ਚੋਰਾਂ ਵੱਲੋਂ ਸਕੂਲ ਦੀ ਪਿਛਲੇ ਪਾਸੇ ਤੋਂ ਕੰਧ ਟੱਪ ਕੇ ਬਾਰੀ ਦੀਆਂ ਗਰਿੱਲਾਂ ਤੋੜ ਕੇ ਅੰਦਰ ਲੱਗੀਆਂ 2 ਐਲਈਡੀ ਅਤੇ ਲਗਭਗ 1.5 ਲੱਖ ਰੁਪਏ ਨਕਦੀ ਲੈ ਕੇ ਫਰਾਰ ਹੋ ਗਏ ਹਨ। ਪ੍ਰਿੰਸੀਪਲ ਪਲਵਿੰਦਰਪਾਲ ਸਿੰਘ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਸਾਡਾ ਸਮਾਨ ਅਤੇ ਨਕਦੀ ਦਵਾਈ ਜਾਵੇ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਸਾਡਾ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਚੋਰੀ ਹੋਈ ਹੈ ਜੀ। ਰਾਤੀ ਸਿਕਿਉਰਿਟੀ ਗਾਰਡ ਦਾ ਫੋਨ ਆਇਆ ਸੀ ਸਵੇਰੇ ਸਵਖਤੇ ਹੀ, ਜਦੋਂ ਪੀਐਨ ਆਉਂਦੀਆਂ ਸਕੂਲ 'ਚ 7 ਕੁ ਵਜੇ ਉਹਨਾਂ ਨੇ ਬੂਹਾ ਖੋਲ੍ਹਿਆ, ਉਹਨਾਂ ਨੂੰ ਵੇਖਿਆ ਕਿ ਅੰਦਰ ਚੋਰੀ ਹੋਈ ਸੀ, ਬੂਹੇ ਟੁੱਟੇ ਸੀ, ਸਾਰੀ ਅਲਮਾਰੀਆਂ ਅਲਮੂਰੀਆਂ ਖੁੱਲ੍ਹੀਆਂ ਪਈਆਂ ਸੀ ਤੇ ਸਾਡੀਆਂ ਦੋ ਐਲਈਡੀ ਜਿਹੜੀਆਂ ਸੀ, ਜਿੱਥੋਂ ਸਕੂਲ ਦੇ ਸਾਰੇ ਕੈਮਰੇ ਜਿਹੜੇ ਆ ਉਹ ਮੋਨੀਟਰ ਹੁੰਦੇ ਆ ਸਾਰੇ, ਉੱਥੋਂ ਮਤਲਬ ਅਸੀਂ ਵੇਖੀਦਾ ਕਿੱਥੇ ਕੀ ਚੱਲਦਾ ਪਿਆ, ਉਹ ਦੋਵੇਂ ਐਲਈਡੀ ਗਾਇਬ ਸੀ ਸਾਡੀਆਂ। ਤੇ ਉਸ ਤੋਂ ਇਲਾਵਾ ਸਾਡਾ ਇੱਕ ਸੇਫ ਸੀ ਸਾਡੀ ਅਲਮਾਰੀ ਦੇ ਵਿੱਚ, ਉਹ ਵੀ ਪੱਟ ਕੇ ਉਹਨਾਂ ਨੇ ਬਾਹਰ ਸੁੱਟਿਆ ਤੋੜ ਕੇ ਉਹਨੂੰ। ਤੇ ਉਹਦੇ ਵਿੱਚ ਵੀ ਸਾਡੀ ਐਡਮਿਸ਼ਨ ਦੇ ਜਿਹੜੇ 1.5 ਲੱਖ ਰੁਪਈਆ ਪਿਆ ਸੀ, ਉਹ ਤਾਂ ਪਿਆ ਸੀ ਕਿ ਬੈਂਕ ਅਖੀਰਲੇ ਦਿਨਾਂ 'ਚ ਬੰਦ ਹੁੰਦੇ ਨੇ, ਸ਼ਨੀ ਐਤਵਾਰ ਵੀ ਛੁੱਟੀ ਸੀ ਉਹਨਾਂ ਨੂੰ। ਸੋ ਥੋੜ੍ਹਾ ਇੰਨਾ ਜਿੰਨਾ ਕੈਸ਼ ਹੁੰਦਾ ਵੈਸੇ ਤੇ ਰੱਖਦੇ ਨਹੀਂ ਆ, ਵੈਸੇ ਜਮ੍ਹਾਂ ਕਰਾ ਦਈਦਾ, ਜੇ ਹੋਵੇ ਤੇ ਉੱਥੇ ਰੱਖ ਕੇ ਜਾਈਦਾ, ਉਹ ਵੀ ਸਾਡਾ ਗੈਪ ਹੈ ਜੀ। ਸੋ ਬਾਕੀ ਸਾਰੇ ਅਲਮਾਰੀਆਂ ਅਲਮੂਰੀਆਂ ਟੁੱਟੀਆਂ ਵਾ, ਗ੍ਰਿਲ ਟੁੱਟ ਗਈ ਆ। ਬਾਹਰੋਂ ਉਹਨਾਂ ਨੇ ਪਿੱਛੋਂ ਆਏ ਆ, ਆਪਣੀ ਪੌੜੀ ਲੈ ਕੇ ਆਏ ਨੇ, ਐਂ ਜਿਵੇਂ ਕੋਈ ਭੇਤੀ ਹੁੰਦਾ ਵਾ। ਉਹਨਾਂ ਨੇ ਪਹਿਲਾਂ ਜਿਹੜੀ ਫੈਂਸਿੰਗ ਤਾਰ ਲੱਗੀ ਹੈ, ਕੰਡੇ ਵਾਲੀ ਤਾਰ, ਉਹ ਤੋੜੀ ਆ। ਉੱਥੋਂ ਟੱਪ ਕੇ ਫਿਰ ਉਹਨਾਂ ਨੇ ਆ ਕੇ ਅੰਦਰ ਗ੍ਰਿਲ ਤੋੜੀ ਆ, ਗ੍ਰਿਲ ਨੂੰ ਤੋੜ ਕੇ ਤੇ ਹੋਇਆ ਵਾ। ਉਹਦੇ ਵਿੱਚ ਇੱਕ ਹੋਰ ਆ ਕਿ ਇਹ ਲੱਗਦਾ ਕਿ ਬੰਦੇ ਮਤਲਬ ਪੂਰੇ ਟ੍ਰੇਨਡ ਆ। ਉਹਨਾਂ ਦਾ ਇੱਕ ਬੰਦੇ ਦਾ ਜਿਹੜਾ ਤੀਰਥ ਗਾਰਡ ਹੁੰਦਾ ਵਾ, ਗਾਰਡ ਵੀ ਉੱਥੇ ਮੌਜੂਦ ਆ ਉਹਦਾ, ਉਹਦੇ ਮੂੰਹ 'ਚੋਂ ਗਾਰਡ ਲੱਥਾ, ਉਹ ਨਾਲ ਪੇਚਕਸ ਵਗੈਰਾ ਉਹਨਾਂ ਦੇ ਆਪਣੇ ਸੀ, ਨਾਲ ਉਹ ਚਾਬੀ ਉਹਦੀ ਇੱਕ ਹੈਗੀ ਹੈ ਜਿੱਥਾਂ ਸਾਈਕਲ ਦੀ ਕੋਈ ਚਾਬੀ ਲੱਗਦੀ ਹੈ ਸ਼ਾਇਦ, ਉਹਦੇ ਨਾਲ ਦੀ ਕੋਈ ਚਾਬੀ ਵੀ ਉਹਨਾਂ ਦੀ ਪਈ ਉੱਥੇ। ਸੋ ਇਹ ਵਾਰਦਾਤ ਹੋਈ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਕੋਈ ਦੋ ਐਲਈਡੀ ਨੇ, ਵੱਡੀਆਂ ਐਲਈਡੀ ਸੀ, ਮਤਲਬ ਦੋਵੇਂ ਕੰਪਨੀਆਂ ਸੀ, 45-50 ਹਜ਼ਾਰ ਦੀਆਂ ਐਲਈਡੀਆਂ ਹੋਣਗੀਆਂ। ਬਾਕੀ ਕੈਸ਼ ਹੈ ਜੀ ਮਤਲਬ, ਤੇ ਬਾਕੀ ਜਿਹੜੇ ਲੋਕ ਟੁੱਟ ਗਏ ਨੇ, ਬੂਹੇ ਹਿੱਲ ਗਏ ਨੇ ਜਾਂ ਗਰਿੱਲਾਂ ਲਾ ਲਓ, ਮਤਲਬ 2.5 ਲੱਖ ਰੁਪਏ ਦੇ ਕੋਲ ਨੁਕਸਾਨ ਹੋ ਹੀ ਗਿਆ ਜੀ।
ਤੇ ਚੌਕੀਦਾਰ ਹੈਗਾ?
ਹਾਂਜੀ, ਸਿਕਿਉਰਿਟੀ ਹੈਗੀ ਆ ਜੀ ਸਾਡੀ। ਉਹ ਕਹਿੰਦਾ ਮੈਂ ਚੱਕਰ ਲਾ ਕੇ ਗਿਆ ਸੀ, ਸਿਕਿਉਰਿਟੀ ਗਾਰਡ ਬਾਹਰ ਸੀ, ਕਹਿੰਦਾ ਮੈਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੈ। ਜਦੋਂ ਅਸੀਂ ਕੈਮਰੇ ਵੀ ਵੇਖਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦੇ ਸਿਰਫ ਮੋਬਾਈਲ ਦੀਆਂ ਉਹ ਆਪਣੀ ਬੈਟਰੀ ਜਗਾ ਰਹੇ ਨੇ, ਹੋਰ ਉਹਨਾਂ ਫੇਸ ਵਗੈਰਾ ਹਨੇਰਾ ਹੀ ਆ, ਬਾਕੀ ਉਹ ਕਵਰ ਨਹੀਂ ਹੋ ਰਿਹਾ।
ਇਸ ਸੰਬੰਧੀ ਪੁਲਿਸ ਨੂੰ
ਸਰ, ਕਿੰਨੇ ਵਜੇ ਟਾਈਮ ਸੀ? ਟਾਈਮ ਕਿੰਨੇ ਵਜੇ ਦਾ ਸੀ ਭਲਾ?
ਵੇਖਿਆ 5:24 ਦੇ ਕੋਲ ਕੋਲ ਟਾਈਮ ਜਿਹੜਾ ਵਾ ਉਹ ਸ਼ੁਰੂ ਹੁੰਦਾ ਜੀ, 5:15 ਦੇ ਕੋਲ ਕੋਲ।
ਪੁਲਿਸ ਨੂੰ ਸੂਚਿਤ ਕੀਤਾ ਇਸ
ਹਾਂਜੀ, ਸਵੇਰੇ ਜਦੋਂ ਪਤਾ ਲੱਗਾ ਕਿ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੈਂ, ਜੰਡਿਆਲੇ ਦੇ ਜਿਹੜੇ ਐਸਐਚਓ ਸਾਹਿਬ ਨੇ, ਉਹ ਦੱਸਦੇ ਕਿ ਇੱਥੇ ਕੋਈ ਕਹਿੰਦੇ ਬੰਡਾਲੇ ਲਾਗੇ ਫਾਇਰਿੰਗ ਹੋਈ ਆ, ਕੋਈ ਬੰਦਿਆਂ ਨੂੰ ਮਾਰ ਗਏ ਨੇ, ਅਸੀਂ ਉੱਧਰ ਹੈਗੇ ਆ, ਤੇ ਉਹਨਾਂ ਨੇ ਕੋਈ ਬੰਦਾ ਭੇਜਿਆ ਨਹੀਂ। ਫਿਰ ਮੈਂ 2-3 ਘੰਟਿਆਂ ਬਾਅਦ ਫੋਨ ਕੀਤਾ ਉਹਨਾਂ ਨੂੰ, ਉਹ ਕਹਿੰਦੇ ਹੁਣ ਅਸੀਂ ਅਮਨਦੀਪ ਹਸਪਤਾਲ ਆ, ਬੱਚੇ ਉਹਦੀ ਡੈਥ ਹੋ ਚੁੱਕੀ ਆ। ਸੋ ਪ੍ਰਸ਼ਾਸਨ ਪੁਲਿਸ ਵੱਲੋਂ ਕੋਈ ਵੀ ਮੌਕੇ ਤੇ ਨਹੀਂ ਆਇਆ, ਉਹਨਾਂ ਕਿਸੇ ਨੇ ਨਹੀਂ ਵੇਖਿਆ ਨਹੀਂ।
ਕੀ ਮੰਗ ਕਰਦੇ ਸਰਕਾਰ?
ਮੈਂ ਮੰਗ ਇਹੋ ਹੀ ਕਰਦਾ ਜੀ, ਮਤਲਬ ਜਿਹੜਾ ਸਾਨੂੰ ਲੱਗਦਾ ਕਿ ਬਾਲੀਆ ਪਿੰਡ, ਸਾਡਾ ਮੱਲੀਆਂ ਪਿੰਡ, ਬਹੁਤ ਨਸ਼ਾ ਇੱਥੇ, ਇਹਨੂੰ ਠੱਲ ਪਾਈ ਜਾਵੇ। ਜਦੋਂ ਠੱਲ ਪਾਵਾਂਗੇ ਤੇ ਹੋ ਸਕਦਾ ਕਿ ਚੋਰੀ ਜਿਹੜੀ ਆ ਉਹ ਘੱਟ ਜਾਵੇ। ਵੇਖੋ, ਵਿਦਿਆ ਦਾ ਮੰਦਿਰ ਆ ਇੱਥੇ ਤੇ ਸਾਰਾ ਕੰਮ ਹੀ ਸਾਫ ਸੁਥਰਾ ਤੇ ਗੁਰੂ ਸਾਹਿਬ ਨਾਲ ਰਿਲੇਟਡ ਸਕੂਲ ਆ ਨਾਲੇ। ਸੋ ਇਹ ਮਾੜੀ ਮੰਦਭਾਗੀ ਗੱਲ ਆ ਪਿੰਡ ਵਾਸਤੇ ਵੀ ਤੇ ਸਾਰਿਆਂ ਵਾਸਤੇ ਵੀ।